हां जी गुरु ਕੀ ਸਾਧ ਸੰਗ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਨਾਨਕ ਪਾਸ਼ਾ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਨਮੋ ਮਹ ਸਹਿਦੇਵਾਂ ਸੰਗੋਸ਼ੀਦੋ ਦਸ਼ਮੇਸ਼ ਪਿਤਾ ਮਹਾਰਾਜ ਸੋ ਗੁਰੂ ਕੇ ਪਿਆਰਿਓ ਵਾਹਿਗੁਰੂ ਦੇ ਸ਼ਬਦ ਦੇ ਨਾਲ ਜੁੜੀ ਅਕਾਲ ਪੁਰਖ ਮਹਾਰਾਜ ਦੀਆਂ ਖੁਸ਼ੀਆਂ ਲਈ ਹਦ ਗੁਰੂ ਦੀਆਂ ਮਹਾਰਾਜ ਜੀਆਂ ਸੋ ਅੱਜ ਆਪਾਂ ਵਿਚਾਰ ਕਰਾਂਗੇ ਗੁਰਵਾਣੀ ਸ਼ਬਦ ਜੋ ਕਿ ਤਿੰਨ ਸ਼ਬਦਾਂ ਨੂੰ ਮਿਲਾ ਕੇ ਬਹੁਤ ਹੀ ਜ਼ਿਆਦਾ ਪਾਵਰਫੁੱਲ ਬਹੁਤ ਹੀ ਸ਼ਕਤੀਸ਼ਾਲੀ ਇੱਕ ਸਾਡੇ ਅੰਦਰ ਜੋ એનર્ਜੀ ਪੈਦਾ ਹੋ ਜਾਂਦੀ ਹੈ ਬਹੁਤ ਹੀ ਸ਼ਕਤੀਸ਼ਾਲੀ ਸਾਡੇ ਆਯਾਦ ਵਾਲੇ ਕਵਚ ਹੋ ਜਾਂਦਾ ਹੈ ਕਾਰ ਹੋ ਜਾਂਦੀ ਹੈ ਜਿਹੜਾ ਕਿ ਬਹੁਤ ਹੀ ਜ਼ਿਆਦਾ ਮਨ ਲਓ ਆਪ ਤੋਂ ਲੈ ਕੇ ਹੁਣ ਤੱਕ ਬਹੁਤ ਸੰਤਾ ਮਹਾਪੁਰਸ਼ਾਂ ਨੇ ਓ ਸ਼ਬਦ ਦੀ ਆਰਾਧਨਾ ਕੀਤੀ ਹੈ ਜਿੰਨੇ ਵੀ ਸਾਧੂ ਮਹਾਪੁਰਸ਼ ਗੁਰੂ ਘਰ ਦੇ ਹੋਏ ਨੇ ਇਸ ਸ਼ਬਦ ਨੂੰ ਆਨ ਮਤਾਂ ਦੇ ਹੋਰ ਮਤ ਦੇ ਜਿਹੜੇ ਸਾਧੂ ਨੇ ਉਹਨਾਂ ਨੇ ਵੀ ਬਹੁਤ ਕੀਤਾ ਹੈ ਸ਼ਬਦ ਨੂੰ ਇਹ ਸ਼ਬਦ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ਕਤੀ ਹੈ ਬਹੁਤ ਹੀ ਜ਼ਿਆਦਾ ਕਹਿਣ ਕਥਨ ਤੋਂ ਵਾਰ ਪਰ ਸ਼ਬਦ ਦੀ ਕਮਾਈ ਵੇਲੇ ਡਰੜਤਾ ਸਦਕ ਭਰੋਸਾ ਬਹੁਤ ਜ਼ਿਆਦਾ ਹੋਣਾ ਚਾਹੀਦਾ ਨਹੀਂ ਤਾਂ ਕਬੀਰ ਸਾਹਿਬ ਕਹਿੰਦੇ ਨੇ ਕਾਚੀ ਸਰਸੋਂ ਪੇਲ ਕੈ ਨਾ ਖਲ ਭਈ ਨਾ ਤੇਲ ਕਹਿੰਦੇ ਜਿਵੇਂ ਆਪਾਂ ਕੱਚੀ ਸਰੋਂ ਨੂੰ ਕੋਲੂ ਤੋਂ ਲੈ ਕੋਲੂ ਤੇ ਲੈ ਜੀਏ ਨਾ ਤਾਂ ਉਹਦੀ ਖਲ ਬਣਦੀ ਐ ਡੰਗਰ ਨੂੰ ਪਾਉਣ ਵਾਸਤੇ ਨਾ ਹੀ ਉਹਦੇ ਵਿੱਚੋਂ ਤੇਲ ਨਿਕਲਦਾ ਜੇ ਸਾਡੇ ਕੋਲੇ ਭਰੋਸਾ ਨਹੀਂ ਮਿਹਨਤ ਨਹੀਂ ਨਾ ਸਵਦਾ ਰਿਜ਼ਲਟ ਮਿਲਦਾ ਨਾ ਆਨੰਦ ਆਉਂਦਾ ਕਿਉਂ ਡੋਲਣ ਵਾਲੀ ਸਥਿਤੀ ਐ ਡੋਲਦਾ ਹਰ ਇੱਕ ਐ ਪਰ ਬੇਨਤੀਆਂ ਨਾਲ ਕਰਨੀਆਂ ਚਾਹੀਦੀਆਂ ਨੇ ਜੇ ਕੋਈ ਡੋਲਦਾ ਨਾ ਹੋਵੇ ਤਾਂ ਮਹਾਰਾਜ ਨੂੰ ਇਹ ਸ਼ਬਦ ਕਹਿਣ ਦੀ ਕੀ ਲੋੜ ਸੀ ਡੋਲਨ ਤੇ ਰੱਖੋ ਪ੍ਰਭੂ ਨਾਨਕ ਦੇਖ ਰਾਹਤ ਮਹਾਰਾਜ ਮੇਰਾ ਭਰੋਸਾ ਛਿੜਕਦਾ ਉਚਾਰਟ ਹੋ ਜਾਂਦੇ ਸਿਮਰਨ ਤੋਂ ਕਿਰਪਾ ਕਰੋ ਮੈਨੂੰ ਡੋਲਨ ਤੇ ਰੱਖੋ ਜਦੋਂ ਚੇ ਪਾਇ ਸ਼ਮੂਰੀਆ ਪਈ ਉਹ ਬਿਆਰਦੀ ਕਰਾਂਗੇ ਨਾ ਮਾਰਾ ਹੱਥ ਦੇ ਕੇ ਰੱਖ ਲੈਂਦੇ ਨੇ ਸੋ ਡਿਰੜਤਾ ਦੇ ਨਾਲ ਭਜਨ ਕਰੋ ਬਹੁਤ ਕੁਝ ਹੈ ਬਹੁਤ ਕੁਝ ਸ਼ਬਦ ਦੇ ਵਿੱਚ ਹੀ ਸਭ ਕੁਝ ਹੈ ਸੋ ਆਪਾਂ ਵਿਚਾਰ ਕਰਦੇ ਹਾਂ ਇੱਕ ਮੂਲ ਮੰਤਰ ਨਾਲ ਗੌੜੀ ਮਹੱਲਾ ਪੰਜਵਾ ਫਿਰ ਕਰ ਵੈਸੋ ਹਰ ਜਨ ਪਿਆਰੇ ਨਾਲ ਲਾਉਣਾ ਗੋਬਿੰਦੇ ਮੁਕੰਦੇ ਇਹ ਤਿੰਨਾ ਸ਼ਬਦਾਂ ਨੂੰ ਮਿਲਾ ਕੇ ਤੁਸੀਂ ਨਾ ਜੇ ਜਾਪ ਕਰ ਲੋਗੇ ਬਾਰੇ ਨਿਆਰੇ ਹੋ ਜਾਣਗੇ ਇੰਨਾ ਕੁਸ ਤੁਹਾਡੇ ਸਿਰ ਵਿੱਚੋਂ ਤੁਹਾਡੀ ਮੱਥੇ ਵਿੱਚੋਂ ਪ੍ਰਕਾਸ਼ ਦ੍ਰਿਸ਼ਟੀ ਖੁੱਲ ਜਾਣੀ ਹੈ ਤੁਸੀਂ ਹੈਰਾਨ ਹੋ ਜਾਓਗੇ ਸਾਰੇ ਸ਼ਬਦਾਂ ਵਿੱਚ ਸ਼ਕਤੀ ਹੈ ਪਰ ਅਲੱਗ-ਅਲੱਗ ਹਰ ਇੱਕ ਸ਼ਬਦੀ ਅਲੱਗ-ਅਲੱਗ ਜਾਨੀ ਕਿ ਇੱਕ ਤਾਸੀਰ ਹੁੰਦੀ ਹੈ ਜਿਵੇਂ ਡਾਕਟਰ ਦੀ ਦੁਕਾਨ ਦੇ ਵਿੱਚ ਥੋਕ ਦੀ ਦੁਕਾਨ ਹੁੰਦੀ ਹੈ ਤਰ੍ਹਾਂ-ਤਰ੍ਹਾਂ ਦੇ ਮਰੀਜ਼ ਆਵਾਜ਼ ਤੇ ਤਰ੍ਹਾਂ-ਤਰ੍ਹਾਂ ਦੀ ਦਵਾਈ ਹੁੰਦੀ ਹੈ ਸੋ ਸ਼ਬਦ ਕੀ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪੋ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਗਾਉੜੀ ਮਹੱਲਾ ਪੰਜਵਾ ਤੈ ਕਰ ਬੈ ਸੋ ਹਰ ਜਨ ਪਿਆਰੇ ਸਾਧਗੁਰ ਤੁਮਰੇ ਕਾ ਸਵਾਰੇ ਰਹਾਉ ਦੋਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪਹਿਜ ਰਖੀ ਕਰਤਾਰੇ ਬਾ ਸ਼ਾ ਸ਼ਾ ਸ਼ ਬਸਕਰ ਦੀਨੇ ਅੰਮ੍ਰਿਤ ਨਾਮ ਮਹਾਰਜ ਪੀਨੇ ਨਰਪਾ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਰ ਸਾਰਣ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸਾਮੀ ਚਾ ਚਰੀ ਛੰਦ ਤਾ ਪ੍ਰਸਾਦ ਗੋਬਿੰਦੇ ਮੋਕੰਦੇ ਉਦਾਰੇ ਅਪਾਰੇ ਹਰੀ ਅੰਕਰੀ ਅੰਨ ਨੰਨਾ ਮੇ ਅਕਾ ਮੇ ਇਹ ਤਿੰਨਾਂ ਸ਼ਬਦਾਂ ਨੂੰ ਮਿਲਾ ਕੇ ਤੁਸੀਂ ਸ਼ੁਰੂ ਕਰ ਦੋ ਕੁਸ਼ ਹੀ ਦਿਨਾਂ ਦੇ ਵਿੱਚ ਤੁਹਾਨੂੰ ਗਿਆਨ ਪ੍ਰਗਟ ਹੋਣ ਲੱਗ ਜਾਵੇਗਾ ਕਿ ਸੰਸਾਰ ਅਲੱਗ ਹੈ ਮੈਂ ਅਲੱਗਾ ਹੁਣ ਤਾਂ ਲੱਗਦਾ ਨਾ ਵੀ ਆਪਾਂ ਸੰਸਾਰ ਦਾ ਇੱਕ ਹਿੱਸਾ ਫੇਰ ਤੁਸੀਂ ਸ਼ਬਦ ਦੀ ਬੈਗਰੇਸ਼ਨ ਦੇ ਵਿੱਚ ਰਹਿਣਾ ਸ਼ੁਰੂ ਕਰ ਦਿਆਂਗੇ ਤੁਹਾਨੂੰ ਲੱਗੇਗਾ ਵੀ ਮੈਂ ਇੱਕ ਅਲੱਗ ਸ਼ਬਦ ਦੀ ਰੇਂਜ ਵਿੱਚ ਰਹਿਣਾ ਮੈਂ ਮਹਿਸੂਸ ਕਰਾਊਗਾ ਤੁਹਾਨੂੰ ਇਹ ਸ਼ਬਦ ਆਇਨਾ ਕੁਝ ਤੁਹਾਨੂੰ ਦੇਖਣ ਲੱਗ ਜੇਗਾ ਨਾ ਕਮਾਲ ਮੰਨ ਜੂਗੇ ਇਹਦੀਆਂ ਮਾਲਾ ਤੁਸੀਂ ਤਿੰਨੇ ਸ਼ਬਦਾਂ ਦੀ ਤਿੰਨਾਂ ਦੇ ਇਕੱਠੀਆਂ ਤੁਸੀਂ ਪੇਜ ਤੇ ਲਿਖ ਕੇ ਰੱਖ ਲਓ ਪੰਨੇ ਤੇ ਮੂਲ ਮੰਤਰ ਗੌੜੀ ਮਾਲਾ ਬਜਮਾ ਮੰਤਰ ਕਰ ਵੈਸੋ ਨਾਲ ਗੋਬਿੰਦ ਸਿੰਘ ਕੰਦੇ ਤਿੰਨਾਂ ਨੂੰ ਰੱਖ ਲਓ ਤੁਸੀਂ ਇਹਦੀਆਂ ਹਰ ਰੋਜ਼ ਕਟੋ-ਕਟ 11 ਮਾਲਾ ਰੋਜ਼ ਕਰਿਆ ਕਰੋ ਕੋਈ ਸਮਰਤ ਵੇਲੇ ਕਰ ਲਈਆਂ ਕੋਈ ਦੁਪਹਿਰ ਨੂੰ ਕਰ ਲਈਆਂ ਕੋਈ ਸ਼ਾਮ ਨੂੰ ਰਾਤ ਨੂੰ ਕਰਨੀਆਂ ਤੁਸੀਂ ਥੋੜੇ ਹੀ ਦਿਨਾਂ ਦੇ ਵਿੱਚ ਚਮਕ ਉੱਠੋਗੇ ਵੀ ਹਾਂ ਦਮ ਹੈਗਾ ਮਿਹਨਤ ਦੇ ਵਿੱਚ ਸ਼ਕਤੀ ਹੈ ਗੁਰਬਾਣੀ ਵਿੱਚ ਇਹ ਬਹੁਤ ਜ਼ਿਆਦਾ ਸੰਗਤਾਂ ਨੇ ਅਜ਼ਮਾ ਕੇ ਦੇਖਿਆ ਸੰਤਸ ਇਹ ਫੋਨ ਆਉਂਦੇ ਰਹਿੰਦੇ ਨੇ ਵੀ ਆਹ ਸ਼ਬਦ ਨੇ ਆਹ ਕਰਾਮਾਤ ਬਣਾ ਦਿਖਾਤੀ ਕਈ ਤਾਂ ਇਸ ਤਰ੍ਹਾਂ ਦੇ ਯਾਰ ਇਹ ਜਿੰਨਾ ਜਿਹੜਾ ਸਰੀਰ ਵਿੱਚੋਂ ਨਿਕਲ ਕੇ ਬਾਹਰ ਜਾਣ ਲੱਗ ਪੇ ਕਮਰੇ ਦੇ ਵਿੱਚ ਸਰੀਰ ਪਿਆ ਹੁੰਦਾ ਆਪ ਨਿਕਲ ਕੇ ਬਾਹਰ ਚਲੇ ਗਏ ਦੂਰ ਖੜ ਕੇ ਆਪਣੇ ਸਰੀਰ ਨੂੰ ਯਾਉਂ ਦੇਖਦੇ ਨੇ ਜਿਵੇਂ ਆਪਾਂ ਆਪਣੇ ਵਸਤਰਾਂ ਨੂੰ ਕੱਪੜਿਆਂ ਨੂੰ ਦੇਖਦੇ ਆ ਮੇਰਾ ਚੋਲਾ ਪਿਆ ਮੇਰਾ ਸ਼ਰਟ ਪਿਆ ਮੇਰਾ ਕੁੜਤਾ ਪਿਆ ਜਿਵੇਂ ਆਪਾਂ ਵਸਤਰਾਂ ਨੂੰ ਵੀ ਐ ਆਪਣੇ ਸਰੀਰ ਨੂੰ ਦੇਖਦੇ ਨੇ ਜੇ ਆਪ ਤੁਸੀਂ ਇਹ ਸ਼ਬਦ ਨੂੰ ਕਰੋਗੇ ਨਾ ਅਰਦਾਸਾਂ ਬੇਨਤੀਆਂ ਕਰਕੇ ਬਹੁਤ ਹੀ ਜ਼ਿਆਦਾ ਕਿਰਪਾ ਹੋਊਗੀ ਤੇ ਪਾਸ਼ਾ ਮਹਾਰਾ ਦੇ ਘਰੋਂ ਦਰੋਂ ਤੁਸੀਂ ਖੁੱਲੇ ਗੱਫੇ ਲਾਉਂਗੇ ਬਹੁਤ ਹੀ ਜਾਦਿ ਦੇਵ ਦ੍ਰਿਸ਼ਟੀ ਤੁਹਾਡੀ ਖੁੱਲਣੀ ਸ਼ੁਰੂ ਹੋ ਜਾਵੇਗੀ ਕੁਛ ਨਾ ਕੁਛ ਤੁਹਾਨੂੰ ਚਮਤਕਾਰ ਦੇਖੇਗਾ ਹੀ ਦੇਖਿਆ ਜਮਾ ਕੇ ਦੇਖ ਲਓ ਆਜ ਤੋਂ ਹੀ ਕਰਦੋ ਸ਼ੁਰੂ ਨਹੀਂ ਫਿਰ ਤੁਸੀਂ ਪਹਿਲਾਂ ਮੋਜਵਾਨੀ ਯਾਦ ਕਰ ਲਓ ਉਸ ਤੋਂ ਬਾਅਦ ਸ਼ੁਰੂ ਕਰਦੋ ਮਹਾਰਾ ਕਿਰਪਾ ਕਰਨਗੇ ਲੱਗੇ ਰਹੋ ਡਟੇ ਰਹੋ ਸ਼ਬਦ ਤੋਂ ਵੱਡੀ ਕੋਈ ਗੱਲ ਨਹੀਂ ਸਭ ਤੋਂ ਵੱਡੀ ਕੋਈ ਕਰਾਮਾਤਰੀ ਸ਼ਬਦ ਨੇ ਅੰਦਰੂਨੀ ਤੁਹਾਡਾ ਸਭ ਕੁਝ ਪ੍ਰਕਾਸ਼ ਕਰ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ